ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ ਤੇ ਬੱਬੂ ਭਾਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਹੈ ਜੀ।
ਤੇ ਅੱਜ ਵੀ ਆਪਾਂ ਤੁਹਾਨੂੰ ਦਿਆਂਗੇ ਜਾਣਕਾਰੀ ਵੀ ਇੰਜਨ ਦੇ ਏਅਰ ਕਲੀਨਰ ਬਾਰੇ, ਜਿਹੜਾ ਏਸੀ ਵੀ ਕਈ ਕਹਿ ਦਿੰਦੇ ਏਸੀ ਕਲੀਨਰ ਜਾਂ ਕਿੱਦਾਂ ਵੀ ਜਿਹੜਾ ਇੰਜਨ ਨੂੰ ਹਵਾ ਦਿੰਦਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ ਵੀ ਜਾਲੀ ਸਾੜਨੀ ਚਾਹੀਦੀ ਜਾਂ ਨਹੀਂ ਸਾੜਨੀ ਚਾਹੀਦੀ। ਤੇ ਤੁਸੀਂ ਆਪਣੀ ਵੀਡੀਓ ਨਾਲ ਜੁੜੇ ਰਹਿ ਜੇ।
ਮਾਲ ਮੈਂ ਮਾਲ ਮੋਟਾ ਆਪਣੇ ਕੋਲ।
ਕੀ ਹੋ ਰਿਹਾ ਗੁਰੀਏ?
ਇਹ ਕੰਡ ਸਾਫ਼ ਕਰ ਦੇਵੇ, ਸਾਫ਼ ਕਰ ਦੇਵੇ।
ਹਾਂ, ਇੰਜਨ ਨੇ ਕੱਟਾ ਪੂਰਾ ਖਿੱਚਿਆ।
ਮੈਂ ਤਸੱਲੀ ਕੀਤੀ ਹੁਣ।
ਹੂੰ ਔਰ ਆਏ ਫੋਟੋ ਵਾਲਿਆ, ਓ ਫੋਟੋਗ੍ਰਾਫਰ ਇਹਨੂੰ ਭੇਜੀ। ਓਏ ਆ ਵੇਖ ਕਰਤੂਤ ਵੇਖ ਆਪਦੀ।
ਉਹਦੀ ਲਾਲ ਉਗਲੀ।
ਆ ਬਾਈ ਇਹਨਾਂ ਦੇ ਸਾਰਾ ਕਬਾੜ ਹੀ ਚੁੱਕਣਾ, ਸਪੇਅਰ ਪਾਰਟ ਨਾਲੇ ਲਈ ਫਿਰਦੇ ਜੇ। ਹੈਂ
ਇਹ ਭਾਈ ਸਾਰਾ ਕੰਮ ਵਾਲਾ, ਸਾਰਾ ਕੰਮ ਵਾਲਾ
ਹਾਂ, ਕੰਮ ਵਾਲਾ ਮੈਨੂੰ ਤਾਂ ਨਹੀਂ ਕੋਈ ਨਹੀਂ ਦਿਸਦਾ।
ਆ ਬਾਹਰ ਸਾਰੇ ਕੰਮ ਵਾਲਾ ਦੋ ਨਾ ਇੱਕ ਪਾਇਆ।
ਇਹ ਸਾਗੜਾ ਨੇ ਸਾਗੜਾ ਸਾਗੜਾ ਨੇ
ਕਿੰਨਾ ਸਾਰੇ। ਤੇ ਇਹਨਾਂ ਦਾ ਕੀ ਕਰੋਗੇ ਇਸ ਤੋਂ ਬਾਅਦ
ਇਹ ਕੰਮ ਆਵਣਗੇ ਸੀਜ਼ਨ ਵਿੱਚ।
ਇਹਨਾਂ ਦਾ ਅਸੀਂ ਸੀਜ਼ਨ ਚ ਕੋਈ ਖਰਾਬ ਕਰਦਾ ਤੇ ਫਿਰ ਚੁੱਕ।
ਕੰਮ? ਹਾਂ, ਤੇ ਇਹ ਹੁਣ ਕੀ ਕੰਮ ਕਰਨ ਡਏ ਤੁਸੀਂ?
ਹੁਣ ਗਰੀਸ ਕਰਦੇ ਪਏ ਬੈਰਿੰਗ ਨੂੰ।
ਇਹ ਬਾਬਾ ਬੇੜੀ ਦਾ ਕੰਮ ਕਰਦੇ ਆ।
ਤੇ ਉਹ ਬੈਗ ਗਰੀਸ ਤਾਂ ਉੱਤੋਂ ਆ, ਇਹਦੇ ਬਾਰੇ ਕੀ ਕਹਿਣਾ ਹੈ?
ਉਹ ਹੁਣ ਸਾਫ਼ ਕਰਕੇ ਕਰਾਂਗੇ ਨਾ।
ਪਹਿਲੇ ਐਵੇਂ ਮਾਰਿਆ ਸੀ।
ਇਸਕਾ ਇਸਕਾ ਮੋਰਾ ਸਾਫ ਕਰੋ।
ਨਹੀਂ, ਪਹਿਲਾਂ ਸਾਫ਼ ਕੀਤਾ ਹੋਇਆ ਨਹੀਂ ਸਹੀ।
ਪਹਿਲਾਂ ਤੁਸੀਂ ਇਹ ਤੁਹਾਡਾ ਫੋਰਮੈਨ ਕੌਣ ਹੈ?
ਇਹ ਫੋਰਮੈਨ ਹੈ, ਮੈਂ ਡਰਾਈਵਰ ਹਾਂ।
ਤੂੰ ਇਹ ਫੋਰਮੈਨ ਹੈ, ਤੂੰ ਥ੍ਰੀ ਮੈਨ ਹੈ।
ਹਾਂਜੀ।
ਅੱਛਾ, ਇਹ ਥ੍ਰੀ ਮੈਨ ਹੈ, ਫੋਰਮੈਨ, ਐਵੇਂ ਗੱਲ ਹੈ ਨਾ। ਇਹਨੂੰ ਫਿਰ ਸਾਫ਼ ਕਰਕੇ ਮਾਰ ਕੇ ਵੇਖ ਗਰੀਸ ਆਉਂਦਾ ਕਿ ਨਹੀਂ।
ਨਹੀਂ ਭਾਈ, ਮੈਂ ਫੋਰਮੈਨ ਨਹੀਂ, ਇਹਦੇ ਅੱਗੇ ਕੋਈ ਫੋਰਮੈਨ ਨਹੀਂ ਬਣ ਸਕਦਾ।
ਅੱਛਾ
ਹਾਂ, ਇਹਦੇ ਅੱਗੇ ਕੋਈ ਫੋਰਮੈਨ ਨਹੀਂ ਬਣ
ਫੋਰਮੈਨ ਜੀ, ਇੱਧਰ ਪੱਤੀ ਕਿਉਂ ਨਹੀਂ ਪਾਈ ਜੇ ਇੱਥੇ? ਇਹਦਾ ਇਹਦੇ ਬਾਰੇ ਦੱਸੋ ਕੋਈ ਸਾਨੂੰ।
ਕਿਤੇ। ਨਹੀਂ ਜੀ, ਇਹ ਏਦਾਂ ਹੀ ਬਿਲਕੁਲ ਫਿੱਟ ਚੱਲਦਾ ਹੈ।
ਨਾ
ਇਹ ਸਾਡੇ ਇੱਥੇ ਚੱਲਦੇ ਆ, ਕੱਪ ਹੈਗਾ, ਪੱਤੀ ਪੱਤੀ ਲੋੜ ਨਹੀਂ ਪੈਂਦੀ ਤੇ ਸਾਡੇ ਲੋੜ ਨਹੀਂ ਪੈਂਦੀ ਇੱਥੇ।
ਕਿਹੜਾ ਕੱਪ ਤਾਂ ਹਾਰਾਂ ਦੇਗਾ।
ਇਹ ਅਸੀਂ ਆ ਆਦਾ ਜੁਗਾੜ ਲਾਇਆ ਵਾ, ਆਦਾ ਜੁਗਾੜ।
ਇਹ ਪਿੱਛੇ ਪੱਤੀ ਜ਼ਰੂਰੀ ਚਾਹੀਦੀ, ਸਪੋਰਟ ਸਪੋਰਟ ਜ਼ਰੂਰੀ ਚਾਹੀਦੀ ਇਹਦੇ ਪਿੱਛੇ।
ਕਿਉਂ
ਹੂੰ ਆ ਵੇਖ ਤੇਰਾ ਇੰਜਣ ਦਾ ਕੀ ਹਾਲ ਆ।
ਕੀ ਹੈ?
ਆਹ ਕੱਟਾ ਖੀਦਾ ਇੰਜਣ ਤੇਰਾ। ਆ ਵੇਖ ਤਾਂ ਸੁੱਕਾ ਫਿਲਟਰ ਨਿਕਲਿਆ ਵਿੱਚੋਂ।
ਨਾ ਵੇਖ,
ਹੀਟਰ ਚਲਾ ਕੇ ਉਹਨੂੰ ਅੱਗ
ਆਪਣੇ ਖੋਲੇ ਮੁੰਡਿਓ।
ਹੂੰ
ਲਾਣੇ ਖੋਲ ਤੇ ਅੱਗ ਲਾ ਕੇ ਲਾ ਲੋ ਲਾ ਦੋ।
ਹਾਂ,
ਅੱਗ ਲਾ ਕੇ ਚੱਕਾਂ ਦੇ ਉੱਤੇ,
ਲਾਗੇ ਪਤਾ
ਕੱਟ ਕੱਟਾ ਤਾਂ ਕੋਈ ਖਿੱਚਿਆ ਸੀ।
ਤੂੰ ਕਿਹੜਾ ਸੰਜਾ ਓਏ ਕੰਟਰ ਖੋਲ ਅੱਗੋਂ ਖੋਲ ਹੁਤਲਾ, ਉੱਥੋਂ ਪਤਾ ਲੱਗ ਜਾਂਦਾ ਕੱਟਾ ਖੀਦਾ ਰਿਹਾ ਜਾਂ ਨਹੀਂ ਖੀਦਾ।
ਅੱਗ ਲਾ ਕੇ ਚੱਕਾਂ ਦੇ ਉੱਤੇ।
ਉਹ ਤਾਂ ਪੈਰ 'ਚ ਪਤਾ ਲੱਗ ਜਾਣਾ।
ਹਾਂ, ਪੈਪ ਤੇ ਆ ਵੇ ਆ ਸੁੱਕਾ, ਇਹਨੂੰ ਤੇਲ ਨਹੀਂ ਮਿਲਿਆ, ਕੱਟੇ ਖੀਦਾ, ਹੋਰ ਕੀ ਕਰਦਾ ਵਿੱਚੋਂ।
ਇਹਨੇ ਇਹ ਹਲਕੀ ਰੱਖੀ ਹੈ, ਇਹਨੇ ਹਲਕੀ ਰੱਖਾਂ।
ਇਹਦੇ
ਟਾਕੇ ਟੁਕੇ, ਉਹ ਟਾਕੇ ਟੁਕੇ ਬਾਲ ਦੇ ਪੁਰਾਣੀਆਂ
ਇਹ ਹੋਇਆ ਨਾ ਜਨਾਬ, ਇਹ ਇਦਾਂ ਦਾ ਮਾੜਾ ਮੋਟਾ ਗੌਰ ਰੱਖਿਆ ਕਰੋ ਆਪ ਤੁਸੀਂ, ਆਪ ਗੌਰ ਰੱਖਿਆ ਕਰੋ ਅੱਗੇ ਤੋਂ।
ਇਹ ਭਿੱਜਿਆ ਹੁੰਦਾ ਨਹੀਂ ਇਹਦਾ,
ਉਹ ਰੱਖੀ ਹੁੰਦਾ।
ਹੁਣ ਅੱਗੇ ਤੋਂ ਚਲ ਜਿਹੜੀ ਤੇ ਪਹਿਲਾਂ ਰੱਖ ਲਈ ਤੂੰ ਰੱਖ ਲਈ ਆ ਅੱਗੇ ਵਾਸਤੇ, ਕਿਉਂਕਿ ਕਣਕ ਦਾ ਸੀਜ਼ਨ ਹੈ ਤੇ ਤੇਲ ਤੂਲ ਜ਼ਰੂਰ ਚੈੱਕ ਕੀਤਾ ਕਰੋ ਥੱਲੇ ਵਾਲਾ ਮੋਬਲੈਲ ਵਗੈਰਾ।
ਹਾਂ ਹਾਂ,
ਤੇ ਬਾਈ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਇਸ ਇੰਜਣ ਨੇ ਕੱਟਾ ਖਿੱਚਿਆ ਜਾਂ ਨਹੀਂ ਖਿੱਚਿਆ, ਇਹਦੇ ਬਾਰੇ ਜ਼ਰੂਰ ਦੱਸਿਆ ਜੇ। ਉਹ ਜਾਲੀ ਮਾੜੀ ਮੋਟੀ ਗਿੱਲੀ ਨਿਕਲੀ ਆ, ਬਿਲਕੁਲ ਸੁੱਕੀ ਨਿਕਲੀ ਆ ਇਹਦੇ।
ਉਹ ਖਾਲੀ ਹੋਣਾ।
ਤੇ ਉਹ ਤੇਲ ਨਿਕਲਿਆ ਵਿੱਚੋਂ ਉਹਦੇ।
ਹਾਂ, ਉਹ ਤੇਲ ਸੀ, ਕਿਉਂਕਿ ਤੇਲ ਉਸ ਜਾਲੀ ਨੂੰ ਲੱਗਿਆ ਨਹੀਂ, ਉਹਦੇ ਕਾਰਨ ਇਹ
ਹੁਣ ਫੋਨ ਲਾਈ ਆਏ, ਹੁਣ ਫੋਨ ਲਾ। ਡੱਬੀ ਲੈ, ਡੱਬੀ ਇੱਕ ਨਹੀਂ, ਡੱਬੀ ਇੱਕ ਵੀ ਹੈ ਨਹੀਂ।
ਕਿੱਧਰ ਗਈਆਂ ਗਏ ਗਏ ਕਿੱਥੇ ਨੇ ਲਾ
ਫੋਨ ਲਾ ਦੇ ਯਾਰ ਮਾੜਾ ਜਿਹਾ।
ਪੈਕਟ ਲਿਆਇਆ ਉਦਣ, ਪੈਕਟ ਲਿਆਇਆ ਉਹਦੇ ਨਵਾਂ ਉਦਣ, ਇੱਕ ਮੈਂ ਲੈ ਕੇ ਆਇਆ,
ਦੇ ਡੱਬੀਆਂ ਹੈਗੀਆਂ ਕਿੱਥੇ ਜੇ? ਤਿੰਨ ਪੈਕਟ ਲਿਆਏ ਅਸੀਂ।
ਐਨ ਪੈਡ ਲੈ ਕੇ ਆਇਆ ਕਿੱਥੇ ਸਾਰੇ।
ਉਹ ਇੱਕ ਸੌਦਾ ਲਿਆ ਜਦੋਂ।
ਉਹ ਕੱਚੀ ਵਾਲੀ ਵੀਡੀਓ ਹੋਈ।
ਹੋਰ
ਨਵੀਂ ਲੈ ਲੈ ਦਾ ਆ ਜੀ।
ਲੈ।
ਗੋਰੇ ਗੋਰੇ ਫੋਰਮੈਨ ਵਾਰੀ ਇਹ ਕਰ ਰਹੇ ਨੇ ਕੰਮ। ਇਹਨਾਂ ਨੇ ਇੱਥੇ ਹੁਣ ਅੱਗ ਬਾਲ ਕੇ ਜਾਲੀ ਨੂੰ ਸੇਕਾ ਲਵਾਉਣਾ। ਇਹਦੇ ਬਾਰੇ ਤੁਸੀਂ ਦੱਸਿਆ ਜ਼ਰੂਰ ਕਮੈਂਟ 'ਚ ਵੀ ਇਹ ਸਾੜਨੀ ਚਾਹੀਦੀ ਜਾਂ ਨਹੀਂ ਸਾੜਨੀ ਚਾਹੀਦੀ।
ਇਹ ਸਾੜਨੀ ਚਾਹੀਦੀ ਹੈ ਕਿ ਨਹੀਂ?
ਇਹ ਮੇਰੇ ਖਿਆਲ 'ਚ ਤਾਂ ਇਹ ਨਹੀਂ ਸਾੜਨੀ ਚਾਹੀਦੀ। ਬਾਕੀ ਤੁਸੀਂ ਆਪਦੇ ਰਾਏ ਜ਼ਰੂਰ ਦਿਆ ਸਾਨੂੰ ਕਮੈਂਟ ਦੇ ਵਿੱਚ, ਕਿਉਂਕਿ ਅੱਗੇ ਤੋਂ ਅੱਗੇ ਤੋਂ ਬੰਦੇ ਨੂੰ ਪਤਾ ਲੱਗ ਜੂਗਾ ਵੀ ਇਹਦੇ ਬਾਰੇ।
ਮਾੜੇ ਉੱਚਾ ਇੱਟਾ ਰੱਖ।
ਇਹ ਜਿਹੜੀ ਜਿਹੜੀ ਦਾ ਸੱਚਾਈ ਚੀਜ਼ ਹੈ, ਸੱਚ ਹੈ, ਉਹਦੇ ਵਿੱਚ ਇਹਨੂੰ ਨਹੀਂ ਸਾੜਨਾ ਚਾਹੀਦਾ, ਕਿਉਂਕਿ ਜਦੋਂ ਜਾਲੀ ਸੜ ਜੂਗੀ ਨਾ, ਉਹਦੀ ਤਾਰਾਂ ਤਾਰਾਂ ਇਹਨੇ ਖਤਮ, ਤਾਰੇ ਹੋ ਜਾਣੀ ਖੁੱਲੀ ਖੁੱਲੀ ਕਰਕੇ ਇਹ ਫਿਲਟਰ ਬੇਕਾਰ ਹੋ ਜਾਊਗਾ ਬਈ ਇਹਦੇ।
ਕਮਜ਼ੋਰ ਹੋ ਜਾਂਦੀ ਜਾਲੀ।
ਬਾਕੀ ਤੁਸੀਂ ਵੀ ਜ਼ਰੂਰ ਆਪਣੇ ਰਾਏ ਦਿਆ ਕਮੈਂਟ ਦੇ ਵਿੱਚ। ਤੇ ਬਾਕੀ ਨਾਲ ਇਹਨਾਂ ਸੰਭਾਲ ਦੇਖੋ ਵੀ ਬਹੁਤ ਸੰਭਾਲ ਰੱਖੀ ਬੰਦਿਆਂ ਨੇ। ਤੂੰ ਹੀ ਪਹਿਲੇ ਮਸ਼ੀਨ ਤੇ ਹੋਰ ਹੀ ਬੰਦਾ?
ਮੈਨੂੰ ਤਾਂ ਆਪੇ ਹੈ ਲੈਂਦੇ, ਮੈਨੂੰ ਤਾਂ ਆਪੇ ਹੈ ਹੀ ਰੱਖਾਂ।
ਹਾਂ,
ਹੂੰ।
ਨਹੀਂ, ਤੂੰ ਹੀ ਪਹਿਲੇ ਕੋਈ ਹੋਰ ਬੰਦਾ ਸੀ?
ਉੱਚਾ ਰੱਖ ਮਾੜਾ ਜਿਹਾ ਉੱਚਾ, ਹਵਾ ਹਵਾ ਤਾਂ।
ਤੇਰੀ ਭੈਣ ਦੀ ਬਲਾ।
ਕੀ ਹੋ ਗਿਆ?
ਉੱਚਾ ਰੱਖ, ਉੱਚਾ ਦੋ ਵੱਟੇ ਕਰਾ।
ਹੁਆ ਕਾ ਹੁਣ ਮਾਲਕ ਸਾਹਿਬ ਜੀ ਆਪ ਕਰ ਰਹੇ ਨੇ ਮਿਹਨਤ। ਉਹਨੂੰ ਬੰਦੇ ਤੇ ਨਹੀਂ ਸਮਝ ਲੱਗੀ ਵੀ ਕਿਹੜੇ ਹਿਸਾਬ ਨਾਲ ਰੱਖਣਾ। ਤੇਲ ਪਾ ਕੇ ਹੁਣ ਆਪ ਕਰਨਗੇ ਗੌਰ ਇਹਦੀ।
ਪੱਠੀ ਦਾਰੂ ਵਾਲੀ ਕੱਚੀ ਦਾਰੂ ਲਾਣ।
ਉਹ ਦੋਵੇਂ ਕਿੱਧਰ ਗਏ?
ਪਟੇ ਸਾਡੇ ਚੱਕੀ ਫਿਰਦੇ ਜੇ ਅੱਗ ਬਾਲਣ ਵਾਸਤੇ।
ਉਹ ਦੋਵੇਂ ਕਿੱਧਰ ਗਏ ਚਲੇ?
ਕੌਣ ਕਿੱਧਰ ਨਿਕਲ ਗਿਆ?
ਦੋਵੇਂ। ਮੈਂ ਗਲੀ ਪੈਰ ਕਰਨ ਦੋਵੇਂ ਨਿਕਲ ਗਏ।
ਦੋਵੇਂ ਗਏ ਆਪਣੇ ਵੇਲੇ, ਦੋਵੇਂ ਗਏ ਚਲੇ।
ਵਿੱਚ ਤੋੜ ਤੋੜ ਤੇ
ਤੁਸੀਂ ਸਾੜਿਆ ਨਾ ਚੰਗਾ ਇਹਨੂੰ ਡੀਜ਼ਲ ਧੋ ਲਿਆ ਬਸ।
ਹੂੰ
ਆ ਵੇ, ਆ ਟੁੱਟੀਆਂ ਨਿਕਲੀਆਂ ਨੇ।
ਕਿੰਦੇ ਚੋਂ? ਬਹਿਰੰਗ ਵਿੱਚੋਂ। ਬੰਦਿਆਂ ਨੂੰ ਫਿਰ ਆਪ ਨੂੰ ਹੋਣਾ ਚਾਹੀਦਾ ਪਤਾ ਵੀ ਅਸੀਂ ਨਹੀਂ। ਉਹ ਦੋਵੇਂ ਆਪਣੇ ਨਿਕਲ ਗਏ ਨੇ। ਉਹ ਇਹ ਕੰਮ ਨੂੰ ਸ਼ੇਰ ਨੇ ਆਣਾ ਮੋਟਰਸਾਈਕਲ ਚੂੜੇ ਜੜ ਲੈਣ ਨੂੰ ਤੇ ਪਰਾਂ। ਉਹਨਾਂ ਨੂੰ ਇਹ ਨਹੀਂ ਪਤਾ ਵੀ ਕੰਮ ਕਰ ਲਈ ਕੋਈ ਕਰ। ਹਾਂ,
ਬੰਦਾ ਹੋਵੇ ਗਲੀਸ ਤਾਂ ਹੀ ਹੋਣਗੇ।
ਨਹੀਂ, ਉਹਨੂੰ ਜੈ ਹੋਰਿਆਂ ਨੇ ਤੂੰ ਰੋਟੀਆਂ ਪਕਾਣੀਆਂ ਕਿ ਤੂੰ ਇਧਰ ਗੇੜੇ ਕੱਢਣੇ? ਇੱਕ ਜਣਾ ਤੁਸੀਂ ਜਾਂਦੇ ਰਹੋ
ਛਾਈ ਨਾਲ ਕੱਢੇ, ਛਾਈ ਨਾਲ ਕੱਢੇ ਨੇ
ਕੀ
ਵਿੱਚ ਬੈਰ ਨਾਲ ਤੋੜੀ ਫਿਰਦੇ ਨੇ।
ਵਿੱਚ ਤੋੜੀ ਫਿਰਦੇ ਸੀ ਆ।
ਨਹੀਂ ਯਾਰ ਬਿੱਟੂ, ਸਾ- ਸਾੜੇ ਤੋਂ ਬਿਨਾਂ ਗੰਦ ਨਿਕਲਣਾ ਹੀ ਨਹੀਂ।
ਨਾ ਨਾ, ਇਹਦੇ ਡੀਜ਼ਲ ਪਾ ਕੇ, ਡੀਜ਼ਲ ਹੈ ਚੰਗੀ ਤਰ੍ਹਾਂ ਇਹਨੂੰ ਛੰਡੋ, ਛੰਡ ਕੇ ਤੇ ਸਾਰਾ ਗੰਦ ਨਿਕਲ ਜਾਣਾ ਸੀ। ਬਾਕੀ ਤੁਸੀਂ ਕਿਉਂਕਿ ਇਹ ਬੰਦੇ ਥੋੜਾ ਜਾਲੀ ਨੂੰ ਸਾੜ ਕੇ ਖੁਸ਼ ਨੇ ਵੀ ਸਾੜਾ ਇਹਨੂੰ, ਇਹਨਾਂ ਦੇ ਦਿਲ ਨੂੰ ਸਕੂਨ ਮਿਲਦਾ ਕਿ ਜਾਲੀ ਸਾਫ਼ ਹੋ ਗਈ ਹੈ।
ਪੈਰ ਤੇ ਛੱਡ ਕੇ।
ਇਵੇਂ ਗੱਲ ਹੈ ਨਾ ਮੋੜ ਸਾਹਿਬ?
ਹਾਂਜੀ ਹਾਂਜੀ।
ਹੂੰ। ਇੱਧਰ ਆ ਗਏ ਦੋ ਬੰਦੇ। ਕਿੱਧਰ ਗਏ ਜੇ ਜੋਨੋ?
ਤੇਲ ਪਵਾਉਣ ਮੋਟਰਸਾਈਕਲ ਚ ਹੋਰ ਹੈ।
ਦੋ ਜਣੇ ਤੇ ਤੂੰ ਬੋਤਲ ਤੇਰੇ ਹੱਥੇ 'ਚ ਹੈਗੀ ਕੋਈ ਤੇਲ ਵਾਲੀ,
ਬੋਲ ਨੇ ਮੋਟਰਸਾਈਕਲ ਪਵਾ ਕੇ ਲਿਆਂਦਾ ਹੈ।
ਤੇ ਇਕੱਲੇ ਨੂੰ ਡਰ ਲੱਗਦਾ ਸੀ।
ਕੱਲਣ ਭਰਾਵਾ, ਐਵੇਂ ਬਗਾਨਾ ਦੇਸ਼ ਏ, ਕੋਈ ਘੇਰ ਲਵੇ ਕੀ ਪਤਾ।
ਦੇਸ਼ ਨੂੰ ਕਿਹੜਾ ਤੂੰ ਕੈਨੇਡਾ ਲਗਾਇਆ ਫਿਰਦਾ?
ਆਇਆ ਤੇ ਇੱਧਰ ਕਰ ਹੁਣ ਲੈ ਕੰਮ ਚੱਲ ਪਿਆ।
ਹਾਂ ਹਾਂ
ਹੈ ਤਾਂ ਇੰਡੀਆ ਹੀ ਏ,
ਕੈਨੇਡਾ ਤਾਂ ਫਿਰ ਵੀ ਨੇੜੇ,
ਹਾਂ,
ਹੈ ਤਾਂ ਇੰਡੀਆ ਹੀ ਏ।
ਕੈਨੇਡਾ ਤਾਂ ਫਿਰ ਵੀ ਨੇੜੇ, ਆਪਾਂ ਉੱਥੇ
ਕੈਨੇਡਾ ਨੇੜੇ ਆਂਦਾ, ਆਪਾਂ ਉਦੋਂ ਦੂਰ ਏ। ਕੈਨੇਡਾ ਨੂੰ ਦੂਰ ਨੇੜੇ ਹੁੰਜੀ ਖੜਾ, ਕਿਉਂਕਿ ਇਹਨੇ ਕਦੇ ਚਾਹ ਤੇ ਚੂੜਾ ਨਹੀਂ ਤਾਂ ਕਰਕੇ ਆਂਦਾ। ਜੇ ਚਾਹ ਤੇ ਚੂੜਾ ਲਵੇਗਾ ਤੈਨੂੰ ਪਤਾ ਲੱਗੂਗਾ। ਪਰ ਇੱਕ ਜਿਹੜਾ ਲਾ ਹੈ ਵੈਸੇ ਉਹਨੇ ਕਹਿਣਾ ਜਦੋਂ ਆਪਾਂ ਇੱਥੇ ਪਹੁੰਚੇ, ਉਹਨੇ ਕਹਿਣਾ ਉਦੋਂ ਪਹਿਲਾਂ ਕੈਨੇਡਾ ਪਹੁੰਚਣ ਦਾ ਚਾਹ ਆ।
ਮੈਂ ਠੰਡ ਬੜੀ ਬਾਇਓ।
ਆ ਹੁਣ ਟਾਕੀ ਧੱਕ ਦੇਗਾ।
ਇਵੇਂ ਗੱਲ ਹੈ ਨਾ ਐ ਬੱਬੂ? ਇਵੇਂ ਗੱਲ ਹੈ ਨਾ ਓਏ?
ਹਾਂ
ਵੀ ਜਾਣੀ ਕਿ ਇੱਕ ਦਿਨ ਚ ਕੈਨੇਡਾ ਚ ਆ ਹੀ ਪਹੁੰਚ ਜਾਂਦਾ ਹੈ ਤੇ ਆਪਾਂ ਨੂੰ ਚਾਰਾਂ ਦਿਨਾਂ ਚ ਇੱਥੇ ਪਹੁੰਚਿਆ।
ਹਾਂ,
ਕੈਨੇਡਾ ਦਾ ਵਾਕਿਆ ਆਪਾਂ ਦੂਰ ਹੈ। ਆ ਜਾ ਬੱਬੂ ਓਏ, ਨਿਬੇੜੋ ਕੰਮ ਤੇ ਫਿਰ ਉਹਦੇ ਬਾਅਦ ਤੁਸੀਂ ਵਿਹਲੇ ਜੇ।
ਚਲੋ ਚਲੀਏ, ਜਾਣਾ ਤਾਂ ਯਾਰ।
ਮੈਂ ਪਟੇ ਪੁਟੇ ਲਿਆਣਾ ਤੇ ਚੈਨ ਲਾ। ਹਾਂ,
ਕਰ
ਕੰਮ ਨਿਬੜਾ
ਚੱਲੀਏ ਹੁਣ ਹੋਰ।
ਮੋਟਰਸਾਈਕਲ ਹੋਰ ਚੱਲੀਏ ਕਰ ਮੋਟਰਸਾਈਕਲ।
ਖੜਨ ਦੇ, ਖੜਨ ਦੇ ਹੁਣ।
ਮੈਂ ਨਾਉ।
ਜੈ ਬਜਰੰਗ ਬਲੀ।
ਜੈ ਉਰਲੇ ਪਾਸੇ ਤਿੰਨ ਵੱਟੇ ਹੋਰ ਜੋੜ ਦਿੰਦਾ, ਪਰਲਾ ਵੀ ਰੱਖ ਦਿੰਦਾ ਡੰਗੂ ਜਾਂ।
ਆ ਚਾਹ ਇੰਜਨ ਦੀ ਵਾਰੀ ਵੀ ਆਵੇ ਦੀ।
ਇਹ ਐਵੇਂ ਰੱਖ ਦੇਣਾ।
ਮੂੰਹ ਦਾ ਹੀ ਰੱਖ ਉੱਤੇ।
ਉਹ ਵੀ ਰੱਖਦਾ ਜਿਵੇਂ
ਨਹੀਂ ਨਹੀਂ, ਉਹ ਕੌਲਾ ਥੋੜਾ ਸਾੜਨਾ ਹੈ।
ਹੋਰ
ਬਾਹਰ ਕੱਢਣਾ ਹੈ ਬਾਹਰ।
ਰੱਖ ਲੈ ਮੂਧਾ ਵੀ।
ਕੀ ਉਹ ਬਾਹਰ ਥੋੜਾ ਨਿਕਲਦਾ, ਜਾਲੀ ਵੈਲਡਿੰਗ।
ਹਾਂ, ਉਹ ਵੈਲਡਿੰਗ ਕੀਤਾ।
ਉਹ ਕਾ ਬਾਹਰ ਕੱਢਾ ਪਰਲਾ ਰਬੜ ਜਾਂ ਉਹ ਵੀ ਵਿੱਚ ਪਾਓ, ਉਹ ਵੀ ਉਹਦੀ ਮਿੱਟੀ ਨਿਕਲ ਜਾਏ, ਉਹ ਪਰਾ ਜਿਹੜਾ ਹੱਟਾ।
ਕਿਹੜਾ? ਉਹ ਚ ਉਹ ਅਸੀਂ ਮਿੱਟੀ ਖਾਵੀਦਾ, ਅਸੀਂ ਮਿੱਟੀ ਖਾਵੀਦਾ, ਰੋਟੀ ਕਿੱਥੇ ਖਾਵੀਦਾ?
ਆਹੋ, ਕੀ ਕਿਵੇਂ ਉਹ ਰਬੜ ਦੀ ਗੱਲ ਕਰਨਾ ਮੈਂ
ਹਾਂ, ਤਾਂ ਹੀ ਅਸੀਂ ਮਿੱਟੀ ਖਾਵੀਦਾ।
ਤੇ ਮਿੱਟੀ ਖਾਂਦਾ ਪਿਆ, ਹੋਰ ਕੀ ਆ ਜਿਹੜਾ ਹਾੜੀ ਇਹਨਾਂ ਨੂੰ। ਇਹ ਮਿੱਟੀ ਵਾਲੇ ਕੰਮ ਇਹਨੂੰ ਕੌਣ ਦਾ ਕੌਣ ਦਾ ਜਾਲੀ ਹਾੜੀ ਦਾ।
ਪਤਾ ਨਹੀਂ ਕਹਾਂ ਕਹਾਂ ਸੇ ਆ ਜਾਂਦੇ ਛੁਚੁੰਦਰ ਲੋਕ।
ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ, ਹੈਲਪਰੀ ਕਰਦੇ ਨੂੰ?
ਹੂੰ ਪਹਿਲਾ ਸੀ ਨਹੀਂ।
ਪਹਿਲਾਂ
ਉਹ ਸਾਡੇ ਲੱਗੇ ਨਿੱਕੀ ਢੋਲਕੀ ਯਾਰ।
ਤੇ ਵੀ ਉਹ ਜਿਹਦੀ ਨਿੱਕੀ ਢੋਲਕੀ ਉਹਦਾ ਮਤਲਬ ਨੂੰ ਸਾੜ ਦੇਣਾ ਚਾਹੀਦਾ ਹਨਾ ਜਾਲੀ ਨੂੰ।
ਉਹ ਸਾੜੀ ਦਿੰਦਾ, ਤੁਸੀਂ ਪਾਣੀ ਤੇ ਧੋਂਦੇ ਤੇ ਉਹ ਤੁਹਾਡੇ ਘੱਟ ਕਰ।
ਤੂੰ ਨਾ ਕਿ ਕਿਸੇ ਮਿਸਤਰੀ ਨੂੰ ਫੋਨ ਲਾਈ ਹੈ, ਕਿਸੇ ਨੂੰ ਜਿਹੜਾ ਬੰਦਾ ਇਹ ਪਾਈ ਤੇ ਕਲੈਕਟ ਹੀ ਨਹੀਂ ਆ ਰਹੀ ਐਚਡੀ, ਕਿਸੇ ਮਿਸਤਰੀ ਨੂੰ ਫੋਨ ਲਾਈ ਤੂੰ ਹੈ ਜੋ ਟਰੈਕਟਰਾਂ ਵਗੈਰਾ ਜਾਂ ਗੱਡੀਆਂ ਦਾ ਕੰਮ ਕਰਦਾ ਜਾਂ ਜਾਂ ਕੰਬਾਈਨ ਦਾ ਹਨਾ,
ਮੈਂ ਕਿੰਨੇ ਹਾਰਦੇ ਵੇਖੇ
ਟਰੈਕਟਰਾਂ ਵਾਲਾ ਹੋਰ ਹਿਸਾਬ ਹੁੰਦਾ ਹੀ।
ਜਾਂ ਕੰਬਾਈਨਾਂ ਦਾ ਕਰਦੇ ਆ।
ਉਹ ਫੋਰਮੈਨ ਗੱਲ ਕਰਾ, ਉਹ ਫੋਰਮੈਨ ਨਾਲ।
ਇੱਕ ਮਿੰਟ, ਕੰਬਾਈਨਾਂ ਦਾ ਕਰਦੇ ਆ, ਉਹਨੂੰ ਇਹ ਪੁੱਛੀ ਵੀ ਇਹ ਜਾਲੀ ਭਲਾ ਸਾੜ ਸਾੜਨੀ ਹੈ ਜਾਂ ਨਹੀਂ ਸਾੜਨੀ ਚਾਹੀਦੀ।
ਮੇਰੇ ਬਲੇ ਆ।
ਇਧਰ ਆ, ਆਹ ਦੱਸਦਾ, ਇਧਰ ਆ, ਆਹ ਦੱਸੂਗਾ ਵੀ ਦੱਸੋ ਵੀ ਇਹ ਜਾਲੀ ਜਾਲੀ ਬਾਰੇ ਦੱਸੋ ਵੀ ਸਾੜਨੀ ਚਾਹੀਦੀ ਜਾਂ ਨਹੀਂ।
ਹਾਂ, ਜਾਲੀ ਬਾਰੇ ਕੀ?
ਜਾਲੀ ਸਾੜਨੀ ਚਾਹੀਦੀ ਵੀ ਕਿਉਂਕਿ ਸੀਜ਼ਨ ਦਿੱਕਤ ਨਾ ਆਵੇ। ਬਾਕੀ ਟਰੈਕਟਰ ਵਾਲਾ ਹੋਰ ਹਿਸਾਬ ਏ, ਅਸੀਂ ਆਦੇ ਹਿਸਾਬ ਨਾਲ ਕਰਨੇ ਆ ਵੀ ਅੱਗੇ ਵੀ ਕਰਦੇ।
ਹੂੰ ਨਹੀਂ, ਟਰੈਕਟਰਾਂ ਦਾ ਕੀ ਹਿਸਾਬ ਹੈ?
ਟਰੈਕਟਰਾਂ ਦਾ ਤਾਂ ਆਪਾਂ ਉਧਰ ਨਹੀਂ ਕੁਝ ਕਰ ਸਕਦੇ, ਜਿਹੜੇ ਜਿਹੜੇ ਕੰਮ 'ਚ ਆਪਣਾ
ਨਹੀਂ, ਜੇ ਇੱਕ ਇੱਕ ਟਰਬੋ ਹੁੰਦਾ ਤੇ ਇੱਕ ਬਿਨਾਂ ਟਰਬੋ ਤੋਂ, ਉਹਦਾ ਕੀ ਮਤਲਬ ਹੁੰਦਾ?
ਉਹਦਾ ਆਪਾਂ ਉਹਦੇ ਬਾਰੇ ਤਾਂ ਨੌਲੇਜ ਨਹੀਂ ਆਪਾਂ ਜਿਹੜੇ।
ਤੇ ਫਿਰ ਐਵੇਂ ਟਰੈਕਟਰਾਂ ਦਾ ਹੋਰ ਹਿਸਾਬ ਹੈ। ਟਰੈਕਟਰ ਵਿੱਚ ਇਹ ਕੈਂਟਰ ਹੁੰਦਾ ਤੇ ਇੱਕ ਟਰਬੋ 'ਚ ਸੁੱਕਾ ਫਿਲਟਰ ਕੱਲਾ ਹੁੰਦਾ।
ਨਹੀਂ, ਹਾਂ, ਨਹੀਂ, ਤੂੰ ਕਹੀ ਜਾਂਦਾ ਵੀ ਟਰੈਕਟਰ ਵਾਲੇ ਸਾੜਦੇ ਨੇ, ਟਰੈਕਟਰ ਵਾਲੇ ਨਹੀਂ ਸਾੜਦੇ। ਬਾਕੀ
ਨਹੀਂ, ਕੋਈ ਟਰੈਕਟਰ ਨਾ ਕੰਬਾਈਨ ਵਾਲਾ ਸਾੜਦਾ।
ਨਹੀਂ, ਬਾਕੀ ਅਸੀਂ ਤਾਂ ਸਾੜੀ ਦਾ।
ਉਹ ਤੁਸੀਂ ਫਿਰ ਹਾੜੇ ਇਹ ਤੁਹਾਨੂੰ ਇਹਦੇ ਬਾਰੇ ਪਤਾ ਨਹੀਂ ਨਾ ਚੱਲਿਆ।
ਬਾਕੀ
ਚੱਲ ਕਮੈਂਟ 'ਚ ਦੱਸਿਆ ਤੇ ਬਾਈ ਬਣ ਕੇ
ਬਾਕੀ ਕਮੈਂਟ 'ਚ ਜ਼ਰੂਰ ਸਾਨੂੰ ਦੱਸਿਆ ਜੀ ਇਹਦੇ ਬਾਰੇ। ਇਹ ਬੰਦੇ ਸਾਡੇ ਬਹੁਤ ਤਗੜੇ ਤਗੜੇ ਫੋਰਮੈਨ ਹੈਗੇ ਆ, ਕਹਿੰਦੇ ਵਿੱਚ ਕੋਈ ਕਹਿੰਦਾ ਜਾਲੀ ਸਾੜਨੀ ਚਾਹੀਦੀ, ਕੋਈ ਕਹਿੰਦਾ ਨਹੀਂ ਸਾੜਨੀ ਚਾਹੀਦੀ।
ਨਹੀਂ ਬਾਈ, ਨਹੀਂ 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 ਬਾਈ, ਇਹ ਤਗੜੇ ਤਾਂ ਨਹੀਂ ਹੁੰਦੇ ਕਿ ਕੋਈ ਫੋਰਮੈਨ ਨਹੀਂ ਬਣ ਸਕਦਾ, ਕੰਪਨੀ ਵਾਲੇ ਵੀ ਨਹੀਂ ਬਣ ਸਕਦੇ।
ਨਹੀਂ, ਤੂੰ ਨਹੀਂ ਹੈਗਾ, ਹੋਰ ਫੋਰਮੈਨ ਹੈਗੇ ਆ, ਹੋਰ ਬੰਦੇ ਹੈਗੇ ਆ।
ਤੇਰਾ ਸਾਡਾ ਨਾਮ, ਮੇਰਾ ਵੀ ਨਾਲ ਇਹਦਾ।
ਹਾਂ
ਹੁਣ ਇੱਕ ਹਫ਼ਤਾ ਤੂੰ ਫੋਰਮੈਨ ਹੀ ਹੈ, ਜੇ ਤੈਨੂੰ ਪੁੱਛਿਆ ਜਾਲੀ ਸਾੜਨੀ ਚਾਹੀਦੀ ਜਾਂ ਨਹੀਂ, ਤਾਂ ਫਿਰ ਸਾੜਨੀ ਚਾਹੀਦੀ ਆ। ਇਹਦੇ ਫੋਰਮੈਨ ਫੋਰਮੈਨ ਹੀ ਗਿਣੀ ਜਾਂਦੀ ਨਾ।
ਵੀ ਬਾਕੀ ਆਪਾਂ ਜਦੋਂ ਦਾ ਵੱਲ ਸਿੱਖਾ ਜੀ, ਜਿਹਨੇ ਆਪਾਂ ਸਿਖਾਇਆ ਉਹ ਜਾਲੀ ਛੱਡਦਾ ਸੀ ਤਾਂ ਆਪਾਂ ਉਧਰ ਉਹ ਸਾਂਦੜ ਕਦਾ।
ਉਹ ਕਿਹੜੇ ਪਿੰਡ ਦਾ ਇਹ ਬੰਦਾ? ਸਾਂਦੜ। ਉਹ ਕੀ ਕਹਿੰਦਾ ਜਾਲੀ ਸਾੜਦਾ ਹੁੰਦਾ ਸੀ ਬਾਈ।
ਹਾਂ
ਇਹ ਕਹਿੰਦਾ ਉਹ ਸਾਂਦੜ ਕਹਿੰਦਾ ਬੰਦਾ ਜਾਲਾ ਦੇ ਏਰੀਏ ਦਾ, ਉਹ ਜਾਲੀ ਸਾੜਦਾ ਹੁੰਦਾ ਸੀ ਤੇ ਉਹਨੂੰ ਉਹਨੇ ਇਹਨੂੰ ਵੱਲ ਦੱਸਤਾ ਵੀ ਜਾਲੀ ਛੱਡਣੀ ਆਪਾਂ, ਠੀਕ ਹੈ।
ਹਾਂ, ਬਾਕੀ ਸੀਜ਼ਨ 'ਚ ਪ੍ਰੋਬਲਮ ਨਹੀਂ ਆਉਂਦੀ, ਬਾਕੀ ਜਾਲੀ ਬਿਲਕੁਲ ਸਾਫ਼ ਹੋਏਗੀ ਡੀਜ਼ਲ।
ਤੇ ਜੇਕਰ ਆਪਾਂ ਇਹਨੂੰ ਡੀਜ਼ਲ ਨਾਲ ਤੇ ਪ੍ਰੈਸ਼ਰ ਨਾਲ ਸਾਫ਼ ਕਰਾ ਲਈ ਫਿਰ?
ਭਾਵੇਂ ਇਹਨੂੰ ਹਵਾ ਨਾਲ ਕਰ ਦੇ ਫਿਰ ਵੀ ਸਾਫ਼ ਹੋਏਗੀ।
ਨਾ, ਹਵਾ ਨਾਲ ਨਹੀਂ, ਜਿਵੇਂ ਮਿੱਟੀ ਜੰਮੀ ਆ ਤੇਲ, ਇਹਨੂੰ ਡੀਜ਼ਲ ਮਾਰ ਕੇ ਪ੍ਰੈਸ਼ਰ ਨਾਲ ਸਾਫ਼ ਕਰਾ ਲਈ ਫਿਰ?
ਹਾਂ, ਡੀਜ਼ਲ ਉਹਦੇ ਨਾਲ ਡੀਜ਼ਲ ਜ਼ਿਆਦਾ ਲੱਗਦਾ ਹੈ, ਡੀਜ਼ਲ ਜ਼ਿਆਦਾ ਲੱਗੂਗਾ, ਉਹਦੇ ਨਾਲ ਘੱਟ ਡੀਜ਼ਲ ਲੱਗੂਗਾ।
ਆਹੋ, ਮਸ਼ੀਨ ਲਾਉਣੀ ਇਹਦੀ।
ਬਾਈ ਜੀ, ਇਹ ਇਹ ਬੰਦੇ ਕਹਿੰਦੇ ਵੀ ਡੀਜ਼ਲ ਨਾਲ ਆਪਾਂ ਡੀਜ਼ਲ ਬਾਲਾਂਗੇ ਉੱਤੇ ਤੇ ਡੀਜ਼ਲ ਪਾਵਾਂਗੇ ਤਾਂ ਡੀਜ਼ਲ ਵੀ ਪੰਜਾਹ ਸੌ ਦਾ ਡੀਜ਼ਲ ਖਰਾਬ ਕਰਾਂਗੇ ਪੰਜਾਹ ਰੁਪਏ ਦਾ, ਉਹਦੇ ਨਾਲ ਜਾਲੀ ਸਾੜਨੀ ਚੰਗੀ ਏ।
ਹਾਂਜੀ ਹਾਂਜੀ, ਸਾੜਨੀ ਹਾਂਜੀ।
ਇਹੀ ਗੱਲ ਹੈ ਨਾ?
ਤੇ ਤੇ ਜਿਹੜਾ ਜਾਲੀ ਦਾ ਤੇ ਇੰਜਣ ਦੇ ਇੰਜਣ ਦੀ ਕਪੈਸਿਟੀ 'ਚ ਖਰਾਬ ਨੁਕਸਾਨ ਪੈਣਾ, ਉਹ ਜਿੱਦਾਂ ਹੁਣ ਇਹ ਜਾਲੀ ਕ- ਸਾੜੀ ਗਈ, ਇਹ ਹੋਈ ਨਹੀਂ ਵਿਰਲੀ ਵਿਰਲੀ ਹੋ ਗਈ ਨਾ, ਵਿਰਲੀ ਹੋ ਗਈ, ਜਦੋਂ ਇਹਨੂੰ ਤੇਲ ਨਾ ਮਿਲਿਆ ਕੱਟਾ ਸਿੱਧਾ ਇੰਜਣ ਤੇ ਜਾਊਗਾ।
ਹਾਂਜੀ ਹਾਂਜੀ।
ਜੇਕਰ ਜਾਲੀ ਸੰਘਣੀ ਹੋਊਗੀ ਤੇ ਕੱਟਾ ਰੋਕ ਲੂਗੀ।
ਹੂੰ ਨਹੀਂ ਨਹੀਂ, ਬਿਲਕੁਲ ਨਹੀਂ ਵਿਰਲੀ ਹੁੰਦੀ, ਇਸ ਤਰ੍ਹਾਂ ਹੀ ਰਵੇ ਦੀ ਨਾਰਮਲ। ਤੈਨੂੰ ਆ ਵੀਡੀਓ ਬਣਾ ਰਿਹਾ, ਜਾਲੀ ਸਾਫ਼ ਕਰਕੇ ਸਾੜ ਕੇ ਛੰਡ ਕੇ ਤੈਨੂੰ ਵਿਖਾਵਾਂਗੇ, ਉਸ ਤਰ੍ਹਾਂ ਹੀ ਜਾਲੀ ਨਿਕਲੇਗੀ।
ਹੂੰ ਅੱਛਾ, ਕਿੰਨੀ ਉਮਰ ਹੈ ਤੇਰੀ ਆ?
ਹਾਂ,
ਫੋਰਮੈਨ ਫੋਰਮੈਨ ਪੁੱਛੇ ਪਹਿਲਾਂ, ਉਮਰ ਕਿੰਨੀ ਹੈ ਤੇਰੀ?
ਮੰਨ ਫਿਰ ਬਲਦੇ ਨੂੰ
ਮੇਰੀ ਹੈਗੀ ਵੀਹ ਸਾਲ,
ਪਲਾਸ ਲਿਆ,
ਹਾਂ,
ਵੀਹ ਸਾਲ।
ਪਲਾਸ ਦੂਜਾ ਪਾਸ
ਮੇਰੇ ਥੋੜਾ ਹੀ
ਇਹਦੀ ਜੀ ਵੀਹ ਸਾਲ ਉਮਰ, ਮੇਰੀ ਕਿੰਨੀ ਹੋਵੇਗੀ?
ਤੇਰੀ ਹੋਵੇਗੀ ਚਾਲੀ ਸਾਲ।
ਮੇਰੀ ਚਾਲੀ ਸਾਲ ਹੈ।
ਹਾਂਜੀ।
ਠੀਕ ਹੈ।
ਪਲਾਸ ਪਲਾਸ
ਤੇਰਾ ਕਿੰਨੇ ਟਾਈਮ ਦਾ ਤਜਰਬਾ?
ਪਲਾਸ ਪੁੱਠਾ ਕਰ।
ਕੀ ਚੀਜ਼?
ਤੇਰਾ ਤਜਰਬਾ ਕਿੰਨੇ ਟਾਈਮ ਦਾ? ਕਿੰਨੇ ਟਾਈਮ ਹੋ ਗਿਆ ਬਾਹਰ ਸਿੱਖੇ ਨੂੰ ਤੈਨੂੰ?
ਦੋ ਹਜ਼ਾਰ ਗਿਆਰਾਂ ਦਾ।
ਦੋ ਹਜ਼ਾਰ ਗਿਆਰਾਂ ਦਾ। ਤੇ ਮੈਨੂੰ ਕਿੰਨਾ ਟਾਈਮ ਹੋ ਗਿਆ ਤੇਰੇ ਹਿਸਾਬ ਨਾਲ?
ਮੈਨੂੰ ਤੇਰਾ ਆਈਡੀਆ ਕੁਝ ਨਹੀਂ।
ਮੈਨੂੰ ਹੋ ਗਿਆ ਉਹਦੇ ਲਗਭਗ ਵੀਹ ਤੇ ਬਾਈ ਪਲੱਸ ਹੋ ਗਿਆ ਨਾ।
ਬਿੱਟੂ ਮੰਨ ਫਿਰ ਉਵੇਂ ਨਿਕਲੀ ਵਾਕਈ ਸੀ,
ਹਾਂਜੀ
ਹਾਂ, ਵੀਹ ਤੇ ਬਾਈ ਪਲੱਸ ਹੋ ਗਿਆ।
ਉਵੇਂ ਵਿਰਲੀ ਸੰਘਣੀ ਹੈ।
ਹਾਂ,
ਹਾਂਜੀ।
ਪੁੱਠੀ ਸਾਈਡ ਬਦਲ ਦਿੰਦੀ, ਸਾਈਡ ਬਦਲ ਦੇ।
ਓਏ ਮਿੰਟ ਗੱਲ ਕੋਈ ਨਹੀਂ।
ਉਹ ਰੋੜੇ
ਦੇਖੋ ਵੀਡੀਓ ਚ ਵਿਖਾ ਰਹਾ ਹਾਂ।
ਆਹ ਆਹ ਦੇਖੋ ਹੁਣ ਹੁਣ ਵੀਡੀਓ ਤੇ ਦੇਖੋ ਵੀ ਜਾਲੀ ਵਿਰਲੀ ਕਿੰਨੀ ਹੋ ਗਈ। ਆਹ ਦੇਖੋ ਤੁਸੀਂ, ਆਹ ਦੇਖੋ,
ਨਹੀਂ, ਵਿਰਲੂ ਹੋ ਗਿਆ, ਚੁਰਲੂ ਨਹੀਂ ਹੋਗਾ ਚੁਰਲੂ।
ਇਹਦੇ ਚ ਇਹਦੇ ਚ ਗਾ- ਹਾਂ ਆਰ ਪਾਰ ਦਿਸੇਗੀ, ਆਰ ਪਾਰ ਨਾਲ ਹੀ ਸਹੀ ਹੈ, ਬਾਕੀ ਬਿਲਕੁਲ ਇਹਦੇ ਚ ਕੱਟਾ ਹੈ।
ਉਹ ਸਿੱਧਾ ਆ ਕੇ ਪਰਿਵਾਰ ਭਰ ਦੇਖਦੀ ਆ। ਹਾਂ,
ਹੁਣ ਇਹਦੇ ਚ ਹੈਗਾ ਹੈ। ਵੇਖ ਲੈ, ਆ ਆ ਜਾਲੀ ਇਹਦੇ ਨਾਲ ਦੀ ਹੈ, ਆ ਜਾਲੀ ਇਹਦੇ ਨਾਲ ਦੀ ਹੈ।
ਹੂੰ ਸਾੜੋ ਵੀ ਉਹ- ਉਹਨੂੰ ਵੀ ਸਾੜੋ, ਲਿਆਓ ਲਿਆਓ, ਰੱਖੋ ਉਹਨੂੰ ਵੀ। ਆਹੋ, ਉਹਨੂੰ ਵੀ ਰੱਖੋ ਇੱਥੇ ਉੱਤੇ, ਲਿਆਓ। ਟਾਈਮ ਨਾ ਲਾਓ, ਫਿਰ ਅਸੀਂ ਜਾਣਾ।
ਉਹ ਚੱਲ ਯਾਰ ਬਾਪੂ, ਚੱਲ ਗਿਆ ਏ।
ਐਵੇਂ ਵੀਡੀਓ
ਅਸੀਂ ਹੁਣ ਜੁਗਾੜ ਜੁਗੂੜ ਜਿਹਾ ਲਾ ਕੇ ਮਾੜਾ ਮੋਟਾ ਰੈਲਾ ਕਰਦੇ ਹਾਂ ਜੀ। ਇੱਥੇ ਨਾ ਮਾਰ, ਇੱਥੇ ਰੇਕ ਮਾਰੀ ਮਾਰ। ਓਏ,
ਅੱਜ ਕੱਲ੍ਹ ਦੇ ਪਟਨਾ।
ਹੋਏ ਤਾਂ ਨਹੀਂ।
ਟੱਕ ਲੱਗ ਜਾਣੀ ਇੱਥੇ। ਤਾਂ ਹੁਣ ਜੁਗਾੜ ਜੁਗੂੜ ਲਾ ਕੇ ਤੇ ਇਹਨੂੰ ਰੈਲਾ ਕਰਨ ਲੱਗਿਆ ਡਿਸਕ ਬ੍ਰੇਕ ਨੂੰ, ਤੇ ਫਿਰ ਦੇਖਦੇ ਹਾਂ ਇਹਦਾ ਵੀ ਕੀ ਹਿਸਾਬ ਕਿਤਾਬ ਹੈ, ਕਿਵੇਂ। ਜਾਣੀ ਕਿ ਇਹਦਾ ਤਾਂ ਇਹੀ ਆ ਵੀ ਡਿਸਕ ਬ੍ਰੇਕ ਨੂੰ ਐਮਰਜੈਂਸੀ ਤੁਸੀਂ ਵਰਤੋ ਤੇ ਐਵੇਂ ਫਾਲਤੂ ਲਾਉਣ ਦਾ ਕੋਈ ਫਾਇਦਾ ਨਹੀਂ। ਜੇਕਰ ਫਾਲਤੂ ਲਾਈ ਜਾਵਾਂਗੇ ਤੇ ਇਹਨੇ ਡਿਸਕ ਨੇ ਕੱਸੀ ਜਾਣਾ, ਜਦੋਂ ਉਹਨੇ ਆਪਣੇ ਜਗ੍ਹਾ ਬਣਾ ਲਈ ਫਿਰ ਉਹਨੇ ਰੁਕ ਜਾਣਾ, ਫਿਰ ਦੁਬਾਰਾ ਬ੍ਰੇਕ ਲਾਵਾਂਗੇ ਤਾਂ ਫਿਰ ਉਹਨੇ ਉੱਥੇ ਚਲੇ ਜਾਣਾ। ਤੇ ਉੱਦਾਂ ਇਹ ਬ੍ਰੇਕ ਬਹੁਤ ਵਧੀਆ, ਜਿੱਦੇ ਜੇਕਰ ਮਸ਼ੀਨ ਆਪਾਂ ਰੋਕਣੀ ਤਾਂ ਮਸ਼ੀਨ ਉੱਥੇ ਹੀ ਰੁਕੂਗੀ, ਇਹ ਨਹੀਂ ਕਿ ਮਸ਼ੀਨ ਆਸਾ ਪਾਸਾ ਹੱਲ ਜੂਗੀ। ਆ ਹੁਣ ਅਸੀਂ ਕੱਢ ਕੇ ਵਿੱਚੋਂ ਪਿਸਟਨ ਵਗੈਰਾ ਤੇ ਇਹਦੇ 'ਚ ਰੇਤੀ ਰੂਤੀ ਨਾਲ ਕੋਈ ਕਰਦੇ ਹਾਂ ਰੈਲਾ, ਹੈ ਵੀ ਥੋੜਾ ਸਟੈਟ ਨਹੀਂ ਇਹ, ਕਿਉਂਕਿ ਆਪਾਂ ਨਵੇਂ ਲਾਇਆ ਜਗਾੜੇ। ਅੱਜ ਆਪਣੇ ਬੰਦੇ ਤਿੰਨ ਰਹਿ ਗਏ ਉੱਠਣ ਵਾਲੇ, ਉਹ ਲੁਕਾਉਂਦੇ ਆ ਮੂੰਹ ਜਿਹਾ। ਬਾਕੀ ਇੱਧਰ ਦੇਖ ਲਓ ਤੁਸੀਂ, ਆ ਤਕਰੀਬਨ ਸਾਰੇ ਬੰਦੇ ਤੁਰੇ ਫਿਰਦੇ ਆ। ਟਾਈਮ ਕਿੰਨਾ ਗਾ? ਦਸ ਵੱਜ ਗਿਆ, ਗਿਆਰਾਂ ਦਾ ਹੋ ਗਿਆ।
ਟਾਈਮ ਗਿਆਰਾਂ ਗਿਆਰਾਂ ਦਾ।
ਇਹ ਇਹ ਪਤਾ ਇਹ ਬੰਦੇ ਇੰਨੇ ਮਾੜੇ ਨਹੀਂ ਹੈਗੇ, ਬੰਦੇ ਬਹੁਤ ਵਧੀਆ ਨੇ, ਕਿਉਂਕਿ ਅਜੇ ਮਸ਼ੀਨਾਂ ਚੱਲਣੀਆਂ ਨਹੀਂ, ਮਸ਼ੀਨਾਂ ਹੈਗੀਆਂ ਨੇ ਬੰਦ, ਦੋ ਚਾਰ ਦਿਨ ਨਹੀਂ ਚੱਲਣੇ, ਇਸ ਕਰਕੇ ਕਹਿੰਦੇ ਨੀਂਦਰ ਪੂਰੀ ਕਰ ਲਈਏ ਜਿੰਨੀ ਹੁੰਦੀ ਆਪਣੇ ਤੋਂ। ਆ ਇੱਕ ਫੋਰਮੈਨ ਜੀ ਨੇ ਇੱਧਰ, ਮਾੜਾ ਮੂੰਹ ਵਿਖਾਏ ਫੋਰਮੈਨ ਸਾਹਿਬ।
ਇਹ ਸਾਡਾ ਨਾਮ ਲੈ ਦੇ ਨੀਂਦਰ ਪੂਰੀ
ਇੱਕ ਤਾਂ ਫੋਰਮੈਨ ਦਾ ਮੂੰਹ ਨਹੀਂ ਵਿਖਾਉਣਾ ਚਾਹੁੰਦੇ, ਜਾਣੀ ਕਿ ਥੋੜ੍ਹਾ ਥੋੜ੍ਹਾ ਨਾ ਸ਼ਰਮਾਉਂਦੇ ਆ ਬੰਦੇ।
ਬਿੱਟੂ, ਸਾਡਾ ਨਾਮ ਲੈ ਦੇ।
ਇੱਕ ਇੱਧਰ ਪੈਣ ਦਿਲਸ਼ਾਦ ਅਖਤਰ ਵੀ ਹੈ, ਇਹਨੂੰ ਤੁਸੀਂ ਜਾਣਦੇ ਜੇ, ਗੋਰਾ ਰੀ, ਗੋਰੇ ਬਾਈ ਰੀ, ਇੱਧਰ ਪੈਣ ਨੁੱਕਦੇ ਹੀ ਫਿਰਦੇ ਆ।
ਨੀਂਦਰ ਪੂਰੀ ਕਰ ਸਾਡਾ ਨਾਮ ਲੈ ਦੇ, ਨੀਂਦਰ ਪੂਰੀ ਕਰ।
ਤੇ ਨਾ ਆਪਾਂ ਇਹ ਮੂੰਹ ਨਹੀਂ ਵਿਖਾਉਂਦੇ, ਨਾ ਦੱਸ ਦਿੰਦੇ ਆਪਾਂ। ਇੱਕ ਹੈਗਾ ਗੋਰਾ, ਇੱਕ ਹੈਗਾ ਦਿਲਸ਼ਾਦ ਅਖਤਰ, ਇੱਧਰ ਇਹਦਾ ਨਾਂ ਪਤਾ ਨਹੀਂ ਕੀ ਨਾਂ ਇਹਦਾ, ਸਾਜਣ। ਇਹ ਜਲਾਲਾਬਾਦ ਏਰੀਆ ਦਾ ਜਿਹੜਾ ਨਹੀਂ ਮੈਂ ਮੈਂ ਗੱਲ ਕਰਨੀ ਕੈਂਟਰ ਬਾਰੇ ਹਨਾ, ਇਹ ਉਹ ਬੰਦਾ ਜੀ। ਤੇ ਇੱਧਰ ਰਾਤ ਥੋੜਾ ਲੇਟ ਹੋ ਸੁੱਤਾ। ਕਿੰਨੇ ਸੁੱਤਾ ਰਾਤ?
ਰਾਤ ਨੂੰ ਬਾਰਾਂ ਵਜੇ।
ਤੇ ਰਾਤ ਨੇ ਸਾਰੀ ਰਾਤ ਫੋਨ ਚੱਲਦਾ ਰਿਹਾ, ਗਾਣੇ ਚੱਲਦੇ ਰਹੇ। ਕੀ ਕਾਰਨ ਕੀ ਸੀ?
ਹੁਣ ਇਹਦੇ ਚੱਲਦੇ ਨੇ।
ਮੈਂ ਮੈਨੂੰ ਪਤਾ ਨਹੀਂ ਲੱਗਾ ਗਾਣੇ ਚਲਾਈ ਕਿਹੜਾ ਖੜਾ। ਮੈਂ ਕਿਹਾ ਬੰਦ ਕਰੋ ਇਹਨਾਂ ਨੂੰ।
ਇਹ ਤੂੰ ਤਾਂ ਕਰੂੜੇ ਮਾਰ ਲਿਆ, ਮੈਂ ਤਾਂ ਮੰਜਾ ਪਰਾਂ ਖਿੱਚ ਕੇ ਲੈ ਗਿਆ ਰਾਤ ਨੂੰ।
ਤਿੰਨ ਵਜੇ ਕਦੇ ਕਦੋਂ ਆ ਮਾਰਦੇ ਸੀ, ਮੇਰਾ ਕੋਈ ਨੀ ਲੱਗਾ।
ਨਹੀਂ, ਮੈਂ ਇਹ ਕੰਮ ਚਲਾ ਤੇ ਟਾਈਮ ਨਾਲ
ਮੈਂ ਅੰਦਰ ਵੀ ਕੋਈ ਪੈ ਗਿਆ, ਹਾਰੇ ਉੱਠ ਪੈਣੇ ਉਹਦੇ ਇੱਕ ਉਹਦਾ ਛੋਟ ਲੈ ਲੈਣਾ।
ਅੰਦਰ ਇੱਕ
ਆਜੋ, ਇੱਕ ਬੰਦਾ ਹੀ ਮੇਨ ਮਾਲਕ ਜਿਹੜਾ ਮਸ਼ੀਨ ਦਾ, ਉਹਨੇ ਨਾਲ ਮਿਲਾਉਣੇ। ਇਹ ਮਸ਼ੀਨ ਦਾ ਮਾਲਕ ਏ, ਉਹ ਵੀ ਪਿਆ ਜੇ ਸੈੱਟ ਸੁੱਟ ਹੁੰਦਾ ਹਰਦਾ, ਬਾਕੀ ਤਾਂ ਨਿਕਲ ਗਿਆ ਸਾਰੇ। ਇਧਰ ਮੂੰਹ ਵਾ ਹੁਣ ਧੋਤਾ ਬੰਦੇ ਨੇ ਤੇ ਕੰਮ ਸੁਣਨਾ ਹੋਗਾ। ਤਾਂ ਹੁਣ ਬਾਕੀ ਆਪਾਂ ਮਿਲ ਅਗਲੇ ਨਵੇਂ ਬਲੌਗ 'ਚ, ਤੇ ਤਾਂ ਦੇ ਸਤਿ ਸ੍ਰੀ ਅਕਾਲ। ਉਹ ਚਾਹ ਉੱਪਰ ਗਿਆ ਏ ਬਾ, ਹੋਰ ਦੁੱਧ ਦਿਖਾ, ਹੋਰ ਬਣਾ ਲੈਣਗੇ। ਤੇ ਹੁਣ ਜੀ ਆਪਾਂ ਲੈਣਾ ਤੁਹਾਡੇ ਤੋਂ ਇਜਾਜ਼ਤ। ਆਪਾਂ ਮਸ਼ੀਨਾਂ ਇੱਥੋਂ ਜੀ ਨਖੇੜ ਦੇਣੀਆਂ ਨੇ, ਤਿੰਨੇ ਮਸ਼ੀਨਾਂ ਹੀ, ਅ, ਦੋ ਇੱਕ ਪਾਸੇ ਜਾਣਗੀਆਂ ਤੇ ਇੱਕ ਇੱਕ ਪਾਸੇ ਜਾਊਗੀ। ਤੇ ਇਸ ਕਰਕੇ ਥੋੜੀ ਸਾਹ ਲਾਇਆ ਤਾਂ ਆਪਣਾ ਥੋੜਾ ਜਿਹਾ ਰਿਪੇਅਰਿੰਗ ਦਾ ਕੰਮ ਰਹਿ ਗਿਆ। ਚੈਨ ਉਹ ਪਈ ਸਾਹਮਣੇ ਐਲੀਵੇਟਰ ਦੀ, ਬਾਕੀ ਨਿਬੜ ਗਿਆ ਤਕਰੀਬਨ। ਗੇੜਾ ਪਾ ਕੇ ਤੇ ਮਸ਼ੀਨਾਂ ਆਪਾਂ ਅੱਜ ਕੱਢ ਦੇਣੀਆਂ ਨੇ। ਤੇ ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਮਿਲਾਂਗੇ ਕਿਸੇ ਨਵੇਂ ਬਲੌਗ 'ਚ, ਕਿਸੇ ਨਵੇਂ ਏਰੀਏ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।